ਸਤਿ ਸ੍ਰੀ ਅਕਾਲ ਜੀ, ਹਾਰਦਿਕ ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਅੱਜ ਕੰਮ ਖਰਾਬ ਹੋਇਆ ਪਿਆ, ਡੰਗਰਾਂ ਸਾਰਿਆਂ ਨੂੰ ਮੋਕ ਲੱਗੀ ਵੀ, ਪਤਾ ਨਹੀਂ ਕਾਹਦੇ ਦੇ ਖਬਰੇ ਤਾਂ ਕੱਖ ਚੇਂਜ ਹੋ ਗਏ ਜਾਂ ਕੋਈ ਘੋੜਾ ਜਾਂ ਕੱਖਾਂ ਪਰ ਥੋੜਾ ਜਿਹਾ ਮੈਂ ਦੇਖਿਆ ਚਿੱਟਾ ਚਿੱਟਾ ਜਿਹਾ ਉਹ, ਪਰ ਹੁਣ ਮੁੱਕ ਵੀ ਗਏ ਉਹਦੇ ਗਾਣੇ, ਅਖੀਰ 'ਚ ਮੁੱਕ ਲਾ ਗਏ।
ਜੀ। ਹਾਂਜੀ, ਉਹਦੇ ਕਰਕੇ ਹੋ ਸਕਦਾ। ਵਾਹੀ ਆ। ਹੂੰ, ਪਹਿਲਾਂ ਨਹੀਂ ਲੱਗੀ, ਹੁਣੇ ਲੱਗੀ ਅੱਡੇ 'ਚ ਜੀ।
ਹੈਂ ਇੱਕ ਮੈਂ ਨੂੰ ਲੱਗੀ ਵੀ ਨੇ, ਸਾਰੀਆਂ ਲਵੇੜੀਆਂ ਪਈਆਂ ਜਾਂ ਕਟਰੂਆਂ ਨੂੰ ਦੋ ਨੂੰ।
ਬਾਈ ਦੋ ਕਟਰੂ ਦਾ ਤਾਂ ਇੱਕ ਤਾਂ ਛੋਟਾ, ਉਦੋਂ ਤਾਂ ਦੁੱਧ ਕਰਕੇ ਆ ਥੋੜੀ ਜਿਹੀ ਫੀਡ ਫੂਡ ਖਾਣੇ ਕਰਕੇ।
ਆਹੋ ਹੁਣ ਗੋਲੀ ਦਿੱਤੀ ਆ, ਦੇਖਦੇ ਅੱਜ ਠੀਕ ਹੋਊਗੀ ਤਾਂ ਠੀਕ ਆ, ਨਹੀਂ ਫਿਰ ਕੱਲ੍ਹ ਨੂੰ ਟੀਕੇ ਲਵਾਉਂਦੇ ਆ,
ਹਾਂਜੀ, ਹੋਰ ਤਾਂ ਕਿਆ ਹੋਣਾ, ਫਿਰ ਟੀਕੇ ਲੱਗੂਗੇ।
ਟੀਕਿਆਂ ਗਲੇ ਲੋਟ ਆਊ।
ਬਾਕੀ ਗਰਮੀ ਵੀ ਬਹੁਤ ਆ।
ਗਰਮੀ ਤਾਂ ਹੈਗੀ ਆ, ਪਰ ਕਾਰਨ ਪਤਾ ਨਹੀਂ ਕੀ ਆ ਬਈ। ਕੱਖੇ ਚੇਂਜ ਆ ਜਾਂ ਤੂੜੀ ਵਿੱਚ ਵੀ ਕਰਦਾ ਅਜੇ ਕਰਦਾ, ਪਰ ਹੁਣ ਸਾਰਾ ਕੁਝ ਇਕੱਠਾ ਤਾਂ ਹੋਣ ਨਹੀਂ ਲੱਗਿਆ।
ਕੋਈ ਇੱਕੇ ਕਾਰਨ ਹੋਊਗਾ।
ਦੋ ਤਿੰਨ ਡੰਗਰਾਂ ਨੂੰ ਜਿਹੜੀ ਇਕੱਠੀ ਲੱਗੀ ਹੋਈ, ਦੋ ਮੈਸਾਂ ਨੂੰ ਲੱਗੀ ਹੋਈ, ਤਿੰਨ ਨੂੰ।
ਹੂੰ,
ਚੱਲ ਦੇਖਦੇ ਨਹੀਂ ਫਿਰ ਕੱਲ੍ਹ ਨੂੰ ਡਾਕਟਰ ਨੂੰ ਬੁਲਾਉਂਦੇ, ਅੱਜ ਗੋਲੀਆਂ ਦਿੱਤੀਆਂ ਉਹਦੇ ਨਾਲੇ ਮੋਕ ਰੋਕ ਵਾਲੀਆਂ, ਜੇ ਕੰਮ ਕਰਤਾ ਉਹਨਾਂ ਨੇ ਤਾਂ ਠੀਕ ਆ, ਲੱਗੀ ਅੱਜੇ ਆ, ਨਹੀਂ ਉਹ ਅੱਜੇ ਉਹੀ ਗਿਆ, ਕੱਲ੍ਹ ਨੂੰ ਫਿਰ ਡਾਕਟਰ ਬੁਲਾਵਾਂਗੇ।
ਹਾਂਜੀ, ਸਵੇਰੇ ਲੱਗੀ ਆ, ਸਵੇਰੇ ਜੇ। ਹਾਂਜੀ,
ਉਹੀ ਫਿਰਦੀ ਆ ਘੁੰਮਦੀ ਉਹ
ਉਹ ਫਿਰਦੀ ਆ ਬਾਈ।
ਕਿਤੇ ਬਹੁਤ ਅਮਰੀਕਾ ਲੰਘ ਗਈ ਦੱਸ ਕਿੰਨਾ ਰੌਲਾ ਪਾਉਂਦੀ ਆ।
ਇਹ ਤਾਂ ਬਹੁਤ ਗਾਹ ਪਾਉਂਦੀ ਹੈ ਜੀ।
ਚੱਲ ਮੋਟਰ ਕਿਨੇ ਗੇੜਾ ਮਾਰ ਕੇ ਆਈਏ ਦੇਖੀਏ।
ਹਾਂਜੀ।
ਲਓ ਜੀ, ਛੱਬੀ ਤਾਂ ਲੱਗ ਗਈ ਨਿਸਰਨ, ਹੋ ਗਈ ਸ਼ੁਰੂ, ਕਾਫੀ ਨਿਸਰਿਆ ਹੀ ਵਿੱਚ ਵਿੱਚ। ਬਾਕੀ ਜਿਹੜੀ ਇੱਕ ਸੌ ਅਠਾਈ ਆ ਉਹਦਾ ਕੰਮ ਥੋੜਾ ਜਿਹਾ ਹੁਣ ਖਰਾਬ ਹੁੰਦਾ ਜਾਂਦਾ। ਜਿਹੜੇ ਉਹਦੇ ਵਿੱਚ ਛੋਟੇ ਬੂਝੇ ਵਾਲੇ ਦਾਣੇ ਬੂਟੇ ਤੇ ਹੁਣ ਉਹ ਖਰਾਬ ਜੇ ਹੋ ਗਏ, ਜਿਹੜੇ ਹੈਗੇ ਤੇ ਚਲੋ ਦੋ ਪਰਸੈਂਟ ਤੇ ਚਾਹੇ ਪਹਿਲਾਂ ਤਾਂ ਉਹ ਸਹੀ ਲੱਗਦੇ ਤੇ ਬਈ ਬਾਕੀ ਸਹੀ ਆ, ਪਰ ਉਹ ਹੁਣ ਦੋ ਪਰਸੈਂਟ ਰਿਜ਼ਲਟ ਦੇਖਣ ਕਰਕੇ ਖੇਤ ਵਿੱਚ ਤੱਗੀਆਂ ਜਿਹੀਆਂ ਪੈਣ ਲੱਗ ਗਈਆਂ, ਉੱਚੇ ਨੀਵੇਂ ਹੋ ਗਏ। ਨਹੀਂ ਤਾਂ ਪਹਿਲਾਂ ਐਂ ਲੱਗਦਾ ਤਾਂ ਵੀ ਚਲੋ ਬਰਾਬਰ ਜਿਹੀ ਆ, ਪਰ ਹੁਣ ਜਦ ਐਂਡ ਆ ਗਿਆ ਰਿਜ਼ਲਟ ਅਖੀਰ 'ਚ ਪਤਾ ਲੱਗਦਾ ਜਦ ਪ੍ਰੋਪਰ ਹੋ ਗਈ ਵੀ ਹੁਣ ਨਿਸਾਰੇ ਪਰ ਆ ਗਈ, ਤਾਂ ਫਿਰ ਉਹ ਦਿਖਣ ਲੱਗਿਆ ਬਈ ਵਾਕਈ ਬਿਮਾਰੀ ਜਿਹੜੀ ਹੈਗੀ ਆ ਉਹ ਹੈਗੀ ਆ। ਜਿੱਥੇ ਨੇੜੇ ਨਹੀਂ ਪਈ ਉਹਨੂੰ ਨਹੀਂ ਉਹ ਹੈਗੀ, ਪਰ ਉਹਨੂੰ ਰਿਜ਼ਲਟ ਕਾਫੀ ਦਿਖ ਰਿਹਾ। ਬਾਕੀ ਊਂ ਠੀਕ ਆ, ਇੰਨਾ ਵੀ ਨਹੀਂ ਹੈਗਾ, ਚਲੋ ਦੋ ਚਾਰ ਪਰਸੈਂਟ ਤਾਂ ਹੁੰਦਾ ਹੀ ਆ, ਪਰ ਢੇਰੀਆਂ ਵੀ ਦਿਖਣ ਲੱਗ ਪਈਆਂ ਉਹਨੇ। ਬਾਕੀ ਚੂਹੇ ਦੀ ਕੋਈ ਰੀਸ ਨਹੀਂ ਹੈਗੀ ਜੀ, ਹੱਥੇ ਅੜਾਏ ਪਏ ਆ ਵੱਢ ਵੱਢ ਕੇ ਪਾਣੀ ਵਿੱਚ ਵੀ, ਅਜੇ ਉੱਪਰ ਫੇਰ ਵੀ ਠੀਕ ਆ, ਪਾਣੀ 'ਚ ਕੋਈ ਜ਼ਿਆਦਾ ਹੀ ਅੜਾਏ ਪਏ ਆ, ਥੱਲੇ ਦੇਖ ਲਓ ਚੂਹੀ 'ਚ। ਬਾਕੀ ਹੁਣ ਦੇਖਦੇ ਆ ਪੰਜ ਸੱਤ ਦਿਨ ਤੱਕ ਹੁਣ ਜਵੀ ਬੀਜਣ ਦੀ ਤਿਆਰੀ ਕਰੀਏ, ਖੇਤ ਵਾਹ ਦੀਏ, ਜਵੀ ਬੀਜਾਂਗੇ ਅਗਲੀ ਪੰਦਰਾਂ ਅਠਾਰਾਂ ਤਰੀਕ ਤੱਕ, ਜ਼ਿਆਦਾ ਸੂ ਚੜ ਗਿਆ।
ਬਾਜਰਾ ਦੇਖ ਲਓ ਵੀ ਜਿਹੜਾ ਤਾਂ ਬਾਹਰ ਉਹ ਤਾਂ ਐਨ ਵਧੀਆ ਹੋਇਆ ਹੈ, ਪਰ ਸੋਹਣਾ ਹੋ ਗਿਆ ਵੀ ਮੰਨ ਲਓ ਤਿੰਨ ਤਿੰਨ ਚਾਰ ਚਾਰ ਫੁੱਟ ਦਾ, ਪਰ ਜਿਹੜਾ ਵਿੱਚ ਆ ਉਹ ਹੋਣੇ ਨਹੀਂ ਦਿੱਤਾ ਹੈਗਾ ਪਪੂਲਰਾਂ ਨੇ। ਇੰਨਾ ਫਰਕ ਆ ਪਪੂਲਰਾਂ ਦਾ। ਆਪਾਂ ਕਹਿ ਤਾਂ ਦਿੰਦੇ ਆ ਵੀ ਪਪੂਲਰਾਂ 'ਚ ਫਸਲ ਹੋਏ ਆਉਂਦੀ ਆ, ਪਰ ਨਹੀਂ ਹੁੰਦੀ ਫਸਲ, ਬਸ ਕਰਾਉਂਦੀ ਆ। ਜਾਂ ਇਹ ਬਾਜਰਾ ਜੇ ਆਪਾਂ ਨੇ ਬੀਜਣਾ ਏ, ਇਹ ਅਪ੍ਰੈਲ 'ਚ ਬੀਜ ਹੁੰਦਾ ਅਸਲ 'ਚ। ਅਪ੍ਰੈਲ ਵਿੱਚ ਮੈਂ ਦੇਖਿਆ ਬਾਜਰਾ ਵਧੀਆ ਹੋ ਜਾਂਦਾ, ਪਿਛਲੇ ਸਾਲ ਵੀ ਬੀਜਿਆ ਉਦੋਂ ਪਰਲੇ ਬੂਟਿਆਂ 'ਚ ਤੁਸੀਂ ਦੇਖਿਆ ਹੀ ਆ, ਇਹਦੇ ਵਿੱਚ ਵੀ ਹੋਇਆ ਹੁੰਦਾ। ਨਾਲੇ ਇਹ ਤਾਂ ਉਹਦੇ ਨਾਲੋਂ ਛੋਟੇ ਤੇ, ਕਿਉਂਕਿ ਸ਼ੈੱਡ ਕਰਕੇ ਕੰਮ ਲੇਟ ਹੋ ਗਿਆ, ਬੀਜ ਨਹੀਂ ਹੋਇਆ, ਉਹਦੇ ਕਰਕੇ ਸਾਰਾ ਇਹ ਸਿਸਟਮ ਹੀ ਹਿੱਲ ਗਿਆ। ਜਿਹੜਾ ਬਰਸਾਤ 'ਚ ਬਾਜਰਾ ਬੀਜਦੇ ਆ ਉਹ ਥੋੜਾ ਜਿਹਾ ਫਿਰ ਨਮੀ ਰਹਿੰਦੀ ਆ, ਕੁਛ ਕੁਛ ਉਹ ਚੱਲਣ 'ਚ ਦਿੱਕਤ ਆਉਂਦੀ, ਕਦੇ ਮੀਂਹ ਆ ਗਿਆ, ਕਦੇ ਕੁਛ ਹੋ ਗਿਆ। ਤੇ ਥੋੜੀ ਜਿਹੀ ਔੜ ਲਾ ਕੇ ਚੱਲੇ ਨਾ ਇਹਨੂੰ ਬਾਜਰੇ ਨੂੰ, ਉਹੀ ਵਧੀਆ ਰਹਿੰਦਾ। ਨਹੀਂ ਚਲੋ ਕੋਈ ਨਹੀਂ, ਦੋ ਤਿੰਨ ਮਹੀਨੇ ਲੰਘ ਜਾਂਦੇ ਅੱਗੇ, ਪਿਛਲੀ ਵਾਰੀ ਐਂ ਲੰਘੇ ਤੇ ਹੁਣ ਆ ਪੰਜ ਸੱਤ ਕੁ ਦਿਨ ਦਾ ਹੀ ਬਾਜਰਾ ਏ ਸਾਈਡ ਸਾਈਡ ਪਰ। ਬਾਕੀ ਦੇਖਦੇ ਆ, ਕਾਲੇ ਨੂੰ ਫੋਨ ਕਰਦਾ ਵੀ ਲੱਭ ਕੇ ਲਿਆਈਏ ਚਰੀ, ਭਲਿਆਣ ਭਲੂਣ ਕਿ ਨਹੀਂ ਦੇਖਦੇ ਆ। ਚਲੋ ਚੱਲਦੇ ਆ ਜੀ ਉੱਧਰ, ਗੇੜਾ ਮਾਰ ਕੇ ਆਉਂਦੇ, ਨਾਲੇ ਮਲਕੀਤ ਬਾਈ ਕਿ ਨਹੀਂ ਦੇਖ ਕੇ ਆਉਂਦੇ।
ਹਾਂ, ਇਹਦਾ ਲਾ ਦੇ ਐ
ਅੱਛਾ, ਲੈਟਰਨ ਵਾਲੇ ਆਏ ਪਏ ਬੰਦਰ ਇੱਧਰ ਇਹ। ਓ
ਠੀਕ ਹੈ, ਲਾ ਦੇ ਉੱਥੇ ਬਸ। ਸੂਰਜ ਆਇਓ ਐ।
ਹੈ ਅਸੀਂ ਤਾਂ ਸਵੇਰ ਦੀ ਸਲਾਹ ਕਰੀ ਵੀ ਚਲੋ ਬੜੇ ਬੜੇ ਇੰਜੀਨੀਅਰ ਆ ਗਏ।
ਸਤਿ ਸ਼੍ਰੀ ਅਕਾਲ ਜੀ।
ਉਹ ਤਾਂ ਥੱਲੇ ਉਤਰਿਆ।
ਹੈ ਤੇ
ਘੰਟਾ ਉਹ ਥੱਲੇ ਆ, ਘੰਟਾ ਆ ਜਾਣਾ ਥੱਲੇ ਉਤਰ।
ਆਇਆ ਆ
ਸਲਾਹ ਮੰਗੀ ਆ, ਸਹੀ ਦਿੱਤੀ ਆ, ਗਲਤ ਨਹੀਂ ਹੈਗੀ। ਹਰ ਵੀ ਸਲਾਹ ਗਲਤ ਆ, ਦਾਦੇ ਪੁੱਠੇ ਪਾਸੇ ਲਾਉਣ ਨੂੰ ਫਿਰਦੇ, ਕਹਿੰਦਾ ਗਲਤ ਸਲਾਹ ਏ।
ਯਾਰ, ਇਹਨੇ ਸੂਰਜ ਵਾਲੀ ਸਾਈਡ ਨੂੰ ਲੱਗਣਾ ਨਹੀਂ ਨੇ, ਲੱਗਣਾ ਹੀ ਨਹੀਂ ਹੈ ਕਿਸੇ ਪਾਸੇ ਨੂੰ।
ਜੇ ਸੂਰਜ ਨਾ ਆਇਆ ਉਹਦੇ ਕੋਲ ਕਿਕਣਾ ਚਾਨਣਾ ਹੋਊਗਾ।
ਵਧੀਆ ਦਰਵਾਜ਼ੇ ਕੋਲ ਲਾ ਲੋ, ਚਾਨਣਾ ਰਹੂਗਾ।
ਨਾਲੇ ਬਾਹਰ ਜਾਂਦਾ ਰਹੂਗਾ, ਨਾਲੇ ਇੱਧਰ ਰਹੂਗਾ ਬਸ।
ਉਹ ਉੱਥੇ ਬੱਲਮ ਲਾ ਦੂੰਗੇ ਇੱਕ ਫਿਟਿੰਗ ਕਰਾ ਕੇ, ਦੋ ਬੱਲਮ ਲਾ ਦੂੰਗੇ, ਇੱਕ ਉਰਾਂ ਬੱਲਮ ਲਾ ਦੂੰਗੇ ਸੈਂਟਰ ਜੇ, ਮੈਂ ਇੱਕ ਉਹ ਪਰਾਂ ਲਾ ਦੂੰਗੇ ਸਿਰੇ ਪਰ, ਜੋ ਪਰਾਂ ਛੰਨ ਕੋਲ
ਹੈਂ,
ਇੱਥੇ ਲਾ ਦੇ, ਇੱਧਰ ਨੂੰ ਜਾਂਦਾ ਰਹੂਗਾ।
ਕਾਗਜ਼ਾਂ ਫੜ ਕੇ ਲਿਆਉਣੇ ਆ।
ਉਹੀ ਕਹਿੰਦਾ ਇਹਦੀ ਲੋਕੇਸ਼ਨ ਇਹ ਹਿਸਾਬ ਕਹਿ ਲਾ ਬਈ ਇਹ
ਹੋ ਗਈ ਹੋਣੀ ਇਹ ਅੱਜ
ਕੋਈ ਨਹੀਂ ਹੋਇਆ, ਹੁਣ ਸਵੇਰ ਦੀ ਧੁੱਪ ਮੈਂ ਰੱਖੀ ਵੀ ਹੈ। ਪਹਿਲਾਂ ਬੱਦਲ ਆ ਗਿਆ, ਮੈਂ ਅੰਦਰ ਰੱਖ ਦਿੰਦਾ ਚੱਕ ਜਦੇ ਨੂੰ।
ਬੱਦਲ 'ਚ ਪਈ ਰਹਿਣ ਦੇ ਬਾਰੂ ਵੀ ਤੇ ਮੀਂਹ 'ਚ ਹੁਣ ਕਿਤੇ ਖੋਲਣੀ ਆ ਇਹ।
ਆਹੋ, ਇਹਦਾ ਕਿਹੜਾ ਮੀਂਹ ਮੀਂਹ ਦਾ ਤਾਂ ਚੱਕਰ ਹੀ ਨਹੀਂ।
ਲੈ ਤੂੰ ਤਾਂ ਆਹੀ ਸੋਚੀ ਜਾਂਦਾ ਹੁਣ ਵੀ ਬੱਦਲ ਆ ਕੇ ਅੰਦਰ ਰੱਖ
ਮੀਂਹ ਦਾ ਕੋਈ ਚੱਕਰ ਹੀ ਨਹੀਂ,
ਹੋਰ ਅਸੀਂ ਸੋਚਿਆ ਨੀ ਵੀ ਉੱਥੇ ਵੀ ਤਾਂ ਬਾਹਰ ਹੀ ਲੜਕਦੀ ਸੀ ਇਹ।
ਹਰ ਵਕਤ ਤਾਂ ਮੀਂਹ 'ਚ ਰਹਿੰਦੀ ਆ ਇਹ,
ਹਾਂ,
ਚੌਵੀ ਘੰਟੇ ਮੀਂਹ ਅਵੇਲੇਬਲ।
ਆ ਗਿਆ ਪ੍ਰੋਜੈਕਟ
ਫਿਰ ਆ ਗਾਡਰ ਲਾਤਾ ਮੂਰੇ ਹੈ
ਲਾ ਤਾਂ ਉਹ ਐ ਵੜ ਗਿਆ, ਸੱਟ ਸੱਟ ਹੋ ਗਿਆ। ਇੱਕ ਟੀਨ ਘਾਟਾ, ਟੀਨ ਲਿਆਉਂਗਾ ਕੱਲ।
ਨਾ ਨਾ ਹੁਣ ਮਜ਼ਬੂਤੀ ਹੋ ਗਈ ਐ ਨਾ। ਜਿਹੜਾ ਪਹਿਲਾਂ ਡਾਊਟ ਜਿਆਦਾ ਨਾ ਬਾਇਆ ਜ਼ਿਆਦਾ ਹੋ ਗਿਆ, ਟੀਨ ਅਸਲ 'ਚ ਬਾਹਰ ਨਿਕਲਿਆ ਇਹ ਤੀ ਦੋ ਫੁੱਟ ਜ਼ਿਆਦਾ।
ਉਹ ਬਾਇਆ ਜ਼ਿਆਦਾ ਹੋ ਗਿਆ।
ਆਹ ਸਪੋਰਟ ਲਾਤੀ, ਬਹੁਤ ਵਧੀਆ ਕਰਿਆ ਇਹ।
ਆਦਾ ਹੁਣ ਮਾ ਦੂਏ ਤਰ੍ਹਾਂ ਲੋੜ ਨਹੀਂ ਹੋਣਾ, ਗਾਡਰੇ ਲਾ ਵੱਢ ਕੇ ਤੂੰ।
ਇਹ ਹੌਲੀ ਕਹਿੰਦਾ ਤਾਂ ਲਾਉਣੇ ਨੂੰ ਬਾਪੂ ਮਾਂ ਤੂੰ ਗਾਡਰ ਹੌਲੀ
ਹੈ ਨਹੀਂ ਨਹੀਂ, ਗਾਡਰ ਚਾਹੀਦਾ ਤਾਂ
ਹੈਗਾ ਨਾ ਗਾਡਰ, ਗਾਡਰੇ ਲਾਤਾ ਹੁਣ, ਨਾਲੇ ਇੱਕ ਜਾ ਹੋਊਗਾ ਸਾਰੇ।
ਮਾਂ ਗਾਡਰੇ ਲਾ ਕੇ ਤੂੰ ਯਾਰ ਪੱਤੀ ਪਾ ਦੇ ਡੱਬੀ ਕਿਤੇ ਨਹੀਂ ਕਿੰਨਾ ਕਰਨਾ
ਗਾਡਰੇ ਗਾਡਰੇ।
ਗਾਡਰ ਪਿਆ ਤਾਂ ਪੱਤੀ ਆ, ਆਹ ਡੱਬੀ ਜੀ ਆਈ ਆ ਦੋ ਤਿੰਨ ਹਜ਼ਾਰ ਦੀ।
ਚੱਲ ਕੋਈ ਨਹੀਂ, ਜਿਹੜਾ ਆ ਗਿਆ ਆ ਗਿਆ ਸਹੀ ਹੁਣ।
ਅਸਲ ਮਾ ਅਸੀਂ ਉੱਥੇ ਵੀ ਗਾਡਰ ਲਾਉਂਦੇ ਨਾ ਤਾਂ ਵੀ ਠੀਕ ਤਾਂ।
ਉਹ ਮੈਨੂੰ ਲੱਗਦਾ ਝੁਕੀ ਵੀ ਨਹੀਂ ਥੋੜੀ ਜੀ, ਉਹ ਅਸਲ 'ਚ ਗਾਡਰ ਕਰਕੇ ਨੀਵੀਂ ਆ ਉਹ।
ਝੁਕੀ ਵੀ ਨਹੀਂ, ਪੈਸੇ ਉਹ ਡਾਊਨ ਆ ਹਿਸਾਬ ਨਾਲ। ਉਹ ਗਾਡਰ ਕਰਕੇ ਨਹੀਂ ਹੋਈ,
ਹਾਂ, ਉਹਦੀ
ਉਹ ਬਰਾਬਰ ਆ ਟੀਨ, ਉਹਦੀ ਲੋਕੇਸ਼ਨ ਨੀਵੀਂ ਹੋ ਗਈ ਬਸ।
ਉਹਦੀ ਲੋਕੇਸ਼ਨ ਨੀਵੀਂ ਹੋ ਗਈ ਗਾਡਰ ਕਰਕੇ।
ਉੱਥੇ ਜੇ ਗਾਡਰ ਤੇ ਖੱਡਾ ਮਾਰ ਕੇ ਕੱਢ ਦਿੰਦੇ, ਫੇਰ ਗਾਡਰ ਵੀ ਫਸ ਜਾਣਾ ਤਾਂ ਉੱਥੇ, ਫਿਰ ਪਿੱਛੇ ਲਿਆਣਾ ਪੈਣਾ ਤਾਂ ਗਾਡਰ, ਉਹ ਜਿਹੜੀ ਅੰਦਰ ਬੈਂਡ ਹੋਣੀ।
ਹੂੰ ਤੂੰ ਦੇਖ ਹੁਣ ਕਿੱਧਰ ਨੂੰ ਸੂਰਜ ਆ।
ਇੱਥੇ ਨਾ ਨੂੰ ਦੇਖ,
ਮੈਂ ਤਾਂ ਐਂ ਕਹਿੰਦਾ ਵੀ ਉਹਦੇ ਨਾਲ ਡੱਬੀ ਵੈਲਡ ਕਰ ਲੈ ਥੋੜੀ ਜੀ ਹੋਰ
ਉਹ ਲੋੜੇ ਨਹੀਂ, ਪੱਤੀ ਬੈਲਟ ਕਰ ਤੂੰ, ਪੱਤੀ ਲਾ ਦੇ ਬਸ ਲਾਈ ਤਾਂ
ਲਾ ਤਾਂ ਸੋਨੀ।
ਤੂੰ ਲਾਉਣੀ ਕਿੱਧਰ ਨੂੰ ਆ ਇਹ? ਆਏ ਨੂੰ ਲਾਉਣੀ ਆ ਤੇ ਆਏ ਨੂੰ ਲਾਉਣੀ ਆ?
ਹਾਂ, ਇਧਰ ਉੱਚੀ ਹੋ ਗਈ।
ਆਏ ਲਾ ਦਵਾਂ ਪਤਾ ਤੇ ਚੱਲਣਾ ਹੈ।
ਵੈਸੇ ਚਾਹੀਦਾ ਐ, ਉੱਚੀ ਹੋ ਗਈ ਇਹ ਜ਼ਿਆਦਾ ਜ਼ਿਆਦਾ ਉੱਚੀ ਹੋ ਗਈ।
ਸੋਨੀ, ਇੱਕ ਕੰਮ ਹੋਰ ਕਰ, ਮੇਰੀ ਮੰਨਦਾ ਜੇ, ਬਾਕੀ ਤੇਰੀ ਮਰਜ਼ੀ ਆ। ਉਹਨੂੰ ਸਿੱਧੀ ਡੱਬੀ ਐ ਥੱਲੇ ਵੈਲਡ ਕਰਕੇ ਐਲ ਬਣਾ ਦੇ ਐ।
ਉਹ ਮੰਨੂਗੇ?
ਹਾਂ, ਆਏ ਆਏ ਫਿਰ ਐ ਲੱਗ ਜਾਣਾ ਥੱਲੇ, ਛੱਡ ਜੀ ਜਾਣਾ ਕਰੀ ਜਾਣਾ ਥੱਲੇ ਵੀ।
ਉਹ ਮੰਨ ਮੰਨੂਗੇ?
ਹਾਂ,
ਇਹਦੇ ਬੁਲਾ ਦੋ।
ਅਰੇ ਭਾਈ ਕੰਧ ਪਰ
ਹਾਂ, ਇਹਨੂੰ ਪੈਪ ਵੈਲਡ ਕਰਾ ਦੇ ਇਤੇ ਸਾਰੇ।
ਦਰਵਾਜ਼ੇ ਨੂੰ
ਹਾਂ, ਇਹਨੂੰ ਪਿੱਲਰ ਨੂੰ ਇਹਦੇ ਨਾਲ ਹੀ ਨਾ ਮੇਖਾਂ ਲਾ ਦੇਣੀਆਂ ਦੋ ਤਰੀਆਂ ਜਿਕਣ ਉਹ ਲਾਈ ਆ ਗੱਟੀ ਲਾ ਕੇ।
ਗੱਟੀ ਲਾ ਦੀ ਹਨਾ, ਪੈਪ ਪਿਆ ਆਪਣੇ ਕੋਲ, ਉਹ ਲਵਾ ਲੈ।
ਹਾਂ, ਨਾਲੇ ਤੇਰੇ ਸ਼ੈੱਡ 'ਚ ਜਾਣਾ ਹੋਈ ਜਾਣਾ, ਨਾਲੇ ਉਹਦੇ 'ਚ ਹੋ ਜਾਣਾ।
ਹਾਂ,
ਇੱਧਰ ਹੀ ਲੱਗਣੀ ਹੈਗੀ, ਫੇਰ ਮੂੰਹ ਦੂਏ ਪਾਸੇ ਨੂੰ ਹੋ ਜਾਣਾ ਇਹਦਾ।
ਇਹਨਾਂ ਦੀ ਕੰਧ ਚ ਲਵਾ ਦੇ ਗੱਟੀ ਲਾ ਕੇ ਫਿਰ।
ਹਾਂ, ਇਹਦੀ ਕੰਧ ਤੇ ਚਲੋ ਆਦੇ ਚਾਹੇ ਉੱਤੇ ਉਹ ਤੇ ਜਿੱਥੇ ਉਹ ਹੈ ਨਾ ਗੱਬੇ ਜੇ।
ਜਿਵੇਂ ਮੈਂ ਕਹਿੰਦਾ ਉਦਾਂ ਬਹੁਤ ਲੋਟ ਆਉਣਾ ਤਾਂ ਉਹ ਉੱਥੇ ਤੈਨੂੰ ਐ ਥੱਲੇ ਕਰੋ, ਇੰਨਾ ਕ ਐਲ ਬਣਾ ਕੇ ਉਹਦਾ ਐ ਉਹਦੇ ਵੈਲਡ ਕਰ ਦੋ, ਸਭ ਤੋਂ ਵਧੀਆ।
ਸੂਰਜ ਚਾਹੀਦਾ ਨਾ ਉਹਨੂੰ,
ਸੂਰਜ ਤਾਂ ਆਉਣਾ ਹੀ ਆ ਯਾਰ, ਸੂਰਜ ਆ ਗਿਆ
ਕੁਛ ਤਾਂ ਖਾਣਾ ਹੀ ਆ ਹੁਣ। ਬਾਕੀ ਦਾ ਠੀਕ ਹੁਣ ਲੈਟਣ ਵਾਲੀ ਹਾਲੇ।
ਇਹ ਵੀ ਲੋਟ ਨਹੀਂ ਆਉਂਦੀ ਹੈਗੀ,
ਇਹ ਪੰਗਾ ਲੈ ਸੂਰਜ ਮੰਗਦੀ ਆ ਨਾ, ਨਹੀਂ ਤਾਂ ਲੋਟ ਆ ਗਈ ਤੀ।
ਉੱਚੀ ਲਾਉਣ ਦੀ ਲੋੜ ਹੀ ਨਹੀਂ ਹੈਗੀ, ਉੱਥੇ ਲਾ ਦਈਏ ਜਿੱਥੇ ਤਾਰ ਹੈ, ਉੱਥੇ ਲਾ ਦੂ ਕੱਟੀ ਨਾਲ
ਹਾਂ, ਉੱਚੀ ਤਾਂ ਲੋੜੇ ਨਹੀਂ। ਹਾਂ ਬਸ। ਹੂੰ ਨਾ, ਉੱਪਰ ਉੱਪਰ
ਤਾਰ ਕੋਲ ਤਾਂ ਹਨੇਰੀ ਰਹਿ ਜਾਣਾ
ਉੱਪਰ ਪੈਪ ਲਾ ਕੇ ਹੋਰ
ਯਾਰ। ਨਿਆਣਿਆਂ ਨੂੰ
ਉਹ ਪੈਪ ਲਾ ਕੇ ਨਹੀਂ, ਮਤਲਬ ਤਾਰ ਦੇ ਕੋਲ ਜਿਹੜਾ।
ਉਹਨਾਂ ਨੇ ਜਾਣਾ ਉੱਥੇ ਹੀ ਕਹਿੰਦਾ ਤਾਰ ਕੋਲੇ
ਹਾਂ ਬਸ, ਜਿਹੜਾ ਨੂੰ ਸੂਰਜ ਦਿਖਦਾ ਰਹੇ।
ਉੱਥੇ ਜਵਾਕ ਨੇ ਮਾਰਤਾ ਕਿਸੇ ਨੇ, ਕੋਈ ਕੰਮ ਹੋਣਾ ਇਹਦਾ।
ਹੂੰ, ਇਹ ਤਾਂ ਹੈ ਹੋਊਗਾ,
ਉੱਪਰ ਮਾਰਤਾ ਫੇਰ ਵੀ ਪੰਗਾ ਹੈ।
ਆਹ ਕਿਲੋ ਕਿਲੋ
ਫੇ ਮੂੰਹ ਪਰਾਂ ਨੂੰ ਹੋ ਜਾਣਾ ਇਹਦਾ।
ਇੱਧਰ ਮੂੰਹ ਹੋ ਜਾਣਾ, ਸੂਰਜ ਦੀ ਲੋਕੇਸ਼ਨ ਇੱਧਰ ਹੈ ਜੀ। ਇੱਥੇ ਹੀ ਦੇਖ ਜਗਾੜ ਬਣਾ ਕੇ ਯਾਰ, ਇੱਥੇ ਹੀ ਦੇਖ। ਆ ਹੇਠਲੇ ਪੈਪ ਲਾ, ਪੈਪ ਆਪਣਾ ਕਿਹੜਾ ਕੋਈ ਲਾ ਕੇ ਜਾਣਾ
ਸੋਨੀ, ਉਰੇ ਰੱਖ ਕੇ ਦੇਖ ਯਾਰ, ਪਹਿਲੇ ਪੁਆਇੰਟ 'ਤੇ ਮੜਾ ਜਾ ਮੂਰੇ ਰੱਖ ਕੇ ਦੇਖ ਤਾਂ ਇੱਥੇ।
ਪੰਮੇ?
ਹੂੰ
ਆਹ ਜਿਹੜਾ ਪੈਪ ਆਪਣਾ ਬੈਂਡ ਕਰਿਆ ਪਾਏ, ਇਹਦੇ ਵਿੱਚ ਇੱਥੇ ਇਹਦੇ ਵਿਚਾਲੇ ਜਾ ਕੇ ਐਂ ਲਾ ਕੇ ਲਾ ਦੇ।
ਹਾਂ, ਹੈਲੋ,
ਹਾਂ,
ਦੇਖਦੇ ਮੈਂ ਰੁਕਣਾ
ਮੜੀ ਅੱਗੇ ਕਰ ਹੋਰ।
ਅੱਗੇ ਕਰ ਹੋਰ। ਪੰਤਾਲਾ ਆਉਣਾ ਇੱਥੇ, ਪੰਗਾ ਤੇ ਇੱਕ ਹੋਇਆ ਪੰਤਾਲਾ ਨਹੀਂ ਆਉਣਾ,
ਐਨੀ ਨਹੀਂ ਲੱਗਣਾ
ਇੰਨੀ ਨੀਵੀਂ ਨਹੀਂ ਲੱਗਣਾ ਇਹਨੇ ਦੂਏ ਲੋਟ ਆ।
ਪੰਤਾਲਾ ਵੀ ਆਉਣਾ ਬਾਈ,
ਉਹ ਸਾਲੇ ਉੱਪਰੇ ਲਾਉਂਦੇ ਆਏ
ਹਾਂ, ਇੱਥੇ ਲੱਗ।
ਨਾਲੇ ਦੇ ਬਾਅਦ
ਫੇਰ ਅੰਦਰ ਦੇ ਆ ਫੇਰ ਉਰੇ ਨਹੀਂ ਆ ਯਾਰ, ਮੈਂ ਤੈਨੂੰ ਦੱਸਦਾ ਕਿੱਦਾਂ ਲੱਗਣਾ
ਹੈ
ਤੂੰ ਦੇਖ, ਲਗਾ ਕੇ ਦਿਖਾ, ਤੈਨੂੰ ਵੀ ਦੇਖ ਲਈਏ। ਕਈ ਵਾਰੀ ਬਜਟ ਪਾਸ ਹੋ ਜਾਂਦਾ।
ਮੈਂ ਇਹਨੂੰ ਐਂ ਕਹਿੰਦਾ ਇਹ ਹੁਣ ਇੱਥੇ ਤਾਂ ਹੁਣ ਸੂਰਜ ਤਾਂ ਇੱਥੇ ਇੱਥੇ ਆਉਣਾ ਫਿਰ ਤੂੰ ਐਂ ਕਹਿੰਦਾ ਇਹ ਇੱਥੇ ਲੱਗਣੀ ਚਾਹੀਦੀ ਹੈ।
ਚੱਲ ਇਹਦੇ ਪਰ। ਹਾਂ ਹਾਂ
ਇੱਥੇ ਇੱਥੇ ਤੇ ਪੈਪ ਐਂ ਲਾ ਦੀ, ਇਹਨੂੰ ਬੈਲਟ ਕਰ ਚਾਹੇ ਇੱਥੇ ਲੈ ਤੂੰ, ਇੱਥੇ ਗਾਡਰ ਨੂੰ ਕਰ ਬੈਲਟ ਪੈਪ, ਉਰੇ ਆ ਜਾਣਾ ਇਹਨੇ। ਠੀਕ ਹੈ ਮੈਂ ਉਰੇ ਤਾਂ ਠੀਕ ਹੈ, ਤਾਂ ਉੱਚੀ ਹੋ ਗਈ, ਉਧਰ ਤਾਂ
ਹਾਂ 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 ਹਾਂ
ਜਾਣੇ ਮੈਂ ਥੋੜਾ ਹੋਊਗਾ ਇਹਦੇ ਪੈਰਾਂ।
ਜਾਣਾ ਦੂਰ ਹੋ ਜਾਣਾ ਇਹਨੇ।
ਫੇ ਇੱਕ ਆਪੇ ਖੜ ਜਾਣਾ ਉਹਨੇ।
ਇੱਥੇ ਬੈਲਟ ਕਰ ਤੂੰ ਸੋਨੀ ਉਰੇ, ਠੀਕ ਹੈ ਨਾ?
ਉਰੇ ਨਾ ਕਰਾ ਫਿਰ।
ਹਾਂ, ਇੱਥੇ
ਆ ਉਰਲਾ ਪੈਪ ਦੇਖ ਤੇਰਾ, ਉਰਲਾ ਪੈਪ ਤੇਰੇ ਕੋਲ ਆ ਜਿਹੜਾ।
ਆਹ
ਹਾਂ, ਇਹਨੂੰ ਹੋਰ ਵਧਾ ਦੇਵਾ ਥੋੜਾ ਜਿਹਾ।
ਤੇ ਇੱਥੇ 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 ਤਾਂ ਕੋਈ ਨਾ ਆਇਓ ਆਇਓ ਹੋ ਜਾਣਾ,
ਬਾਈ ਨੂੰ ਐ ਬੈਲਟ ਕਰਾ ਦੇ ਇਹਦੇ ਨਾਲੇ, ਬਸ ਠੀਕ ਆ।
ਆਇਓ ਕਰਦੇ ਸੋ ਨਹੀਂ ਠੀਕ ਆ।
ਇਹ ਮਾੜਾ ਜਿਹਾ ਨੀਵਾਂ ਕਰ ਲਾ ਹੋਰ, ਬਸ।
ਇੱਥੇ ਨੂੰ ਕੱਚੀ ਬੈਲਟ ਕਰਦੇ ਆ, ਠੀਕ ਹੈ।
ਬੁਰੀ ਲੱਗਦੀ ਆ ਸਾਲੀ, ਬੁਰੀ ਲੱਗਦੀ ਆ, ਰਹਿਣ ਦੇ।
ਹੋਰ
ਸੋਨੀ ਜਿਵੇਂ ਮੈਂ ਕਹਿੰਦਾ ਉਦਾਂ ਬਣਾ ਕੇ ਲਾ ਦੇ ਗਾੜੀ।
ਇਹਨੂੰ ਰੱਖ ਦੇ, ਕੱਲ ਨੂੰ ਲਾਉਂਗੇ ਆ।
ਰਜਾ ਲਿਆ ਸੋਨੀ।
ਉਹ ਉਹਨੂੰ ਸਿੱਧਾ ਬੈਲਟ ਮਾਰ ਪੈਪ ਨੂੰ ਉੱਥੇ ਤੇ ਆਏ ਉਹਦੇ ਨਾਲ ਬੈਲਟ ਕਰਦੇ।
ਉਹੀ ਕਹਿੰਦਾ ਮੈਂ ਯਾਰ,
ਸੋਨੀ ਲਾ ਯਾਰ,
ਲਾ ਸੋਨੀ ਬੁੱਕਣੇ।
ਖੜਾ ਉੱਥੇ ਪਾਇਆ ਪਿਆ ਟੋਟਾ,
ਸੋਨੀ ਤੂੰ ਟੋਟਾ ਚੱਕ, ਉਹ ਬੜੇ ਯਾਰ
ਉਹ ਇੱਧਰ ਕਹਿੰਦਾ ਖੁੰਝੇ 'ਚ
ਟੋਟਾ ਚੱਕ ਤੈਨੂੰ ਦੱਸਦਾ ਕਿਹੜਾ ਟੋਟਾ ਭਰਾ
ਹੁੰਦਾ ਕੋਈ ਉੱਧਰ।
ਟੋਟਾ ਹੈ ਉਹ ਨਹੀਂ ਕੋਈ।
ਉਹ ਆਇਆ, ਤੂੰ ਵੀ ਸਲਾਹ ਦੇ ਦੇ ਕੋਈ, ਲਾਈਟ ਕਿੱਧਰ ਨੂੰ ਲਾਈਏ ਦੱਸ।
ਇਹ ਸੜੀ ਨਾਲ ਜਾਏ ਯਾਰ, ਸੜੀ ਨੇ ਜਦੋਂ ਆਇਆ ਤਾਂ ਚੱਲ ਲੜਾਈ ਲੱਗੀ ਆ, ਹੁਣ ਜਾਏ ਵੇ ਨੇ ਪਿਛਲੇ ਲਿਆਏ ਵੇ ਨੇ, ਅੱਜ ਫੇਰ ਜਾਏ ਵੇ
ਹੋ ਜਿੱਦਾਂ ਲੜਾਈ ਲੱਗੀ ਤੇ ਕੱਪੜਾ ਪਾਉਂਦੇ ਮਰ ਗਏ, ਉਦੋਂ ਇਹਨੂੰ ਲੁਕਾਉਂਦੇ ਮਰ ਗਏ ਵੀ ਬਲ ਨਾ ਪਵੇ ਕਿਤੇ। ਜਦੋਂ ਭਾਰਤ ਪਾਕਿਸਤਾਨ ਦੀ ਰੌਲਾ ਪਿਆ ਤਾਂ
ਤੇ ਇਹਨੂੰ ਬੈਲਟ ਕਰਨਾ ਜਿਹੜਾ ਬੜਾ ਟੋਟਾ ਖੋਲ ਲਾ ਬਸ
ਆ ਬੜਾ ਤੋੜ ਲਾ, ਇੱਕ ਨਹੀਂ ਟੁੱਟ ਜਾਣਾ। ਆਇਆ ਤੂੰ ਵੀ ਦੱਸ ਦੇ ਲਾਈਟ। ਉਹ ਗੁਰਿੰਦਰ, ਲਾਈਟ ਦੱਸ ਕਿੱਧਰ ਨੂੰ ਲਾਉਣੀ ਆ? ਹੂੰ, ਕਿੱਧਰ ਨੂੰ ਲਾਈਏ ਲਾਈਟ? ਉਹ ਜਾ ਤੂੰ ਸੋਨਾ ਰੌਲਾ ਪਾਉਣਾ ਤੈਨੂੰ ਸਨੈਪਰ।
ਦੇਖ ਕਿਹੜਾ ਬੰਦਾ ਆ ਬੜਾ ਹੀ ਦੇ ਦੇ। ਇਹ ਇੱਥੇ ਕਰਤਾ ਯਾਰ ਪੰਮੇ ਆਪਾਂ ਨੂੰ, ਠੀਕ ਹੈ, ਤੇ ਇੱਥੇ ਹੀ ਨਾ ਆਏ ਕਰ, ਉੱਚੀ ਹੋ ਗਈ ਪੰਮੇ, ਉੱਚੀ ਹੈ
ਆ ਇੱਥੇ ਲਾ ਦੇ। ਹਾਂ ਬਾਈ ਦੇ ਨਾਲ ਆਏ ਕਰਾ ਦੇ। ਬਸ ਠੀਕ ਆ, ਐਂ ਠੀਕ ਆ, ਐਂ ਠੀਕ ਆ।
ਹਾਂ,
ਬਾ। ਇੱਥੇ ਨੂੰ ਖੜੀ ਕਰ ਇੱਕ ਅੱਸੀ ਇੱਥੇ ਬੰਦ ਕਰ ਲਾ ਪਹਿਲੇ ਹੀ, ਠੀਕ
ਉਹਦੇ ਨਾਲ ਲਾ ਮਾੜਾ ਛੋਟੇ ਕਰ ਲੈ ਚਾਹੇ।
ਕਿਆ ਨਾਲ ਲਾ ਕੇ ਨਹੀਂ ਫਾਇਦਾ ਤੂੰ ਨਾਲ ਲਾ ਕੇ ਪੰਮੇ ਫਾਇਦਾ ਨਹੀਂ ਹੋਣਾ।
ਯਾਰ ਤੂੰ ਉਰੇ ਆ, ਉਰੇ ਮੇਰੀ ਗੱਲ ਸੁਣ, ਉਰੇ ਛੱਡ ਮੇਰੇ ਕੋਲ ਛੱਡ, ਉਰੇ ਲਿਆ ਯਾਰ, ਉਰੇ ਲਿਆ।
ਉਹ ਪਿਛਲੇ ਪੈਪ ਦਾ
ਉਹ ਥੱਲੇ ਤਾਰੀ, ਉਹ ਥੱਲੇ ਤਾਰੀ।
ਆਇਆ ਥੱਲੇ।
ਸੋਨੀ ਇਹਨੂੰ ਵੱਢ ਉਰੇ ਫਿਰ ਆ ਪੈਪ ਇਹਦੇ ਉੱਪਰ ਰੱਖ ਬਸ,
ਇਹ ਵੱਢਣ ਦੀ ਲੋੜ ਕੇ ਨੀਵਾਂ ਹੋ ਜਾਣਾ ਇਹਨੇ, ਹੋ ਜਾਣਾ ਦੇਖਦੀ
ਵੱਢ ਦੇ ਤੂੰ। ਉਹ ਨਹੀਂ ਨੀਵਾਂ ਹੁੰਦਾ ਯਾਰ, ਫੇਰ ਉਹੀ ਗੱਲ, ਤੈਨੂੰ ਤੈਨੂੰ ਉੱਚੇ ਤੇ ਕਿਆ ਕਰਾਉਣਾ, ਨੀਵਾਂ ਹੀ ਚਾਹੀਦਾ ਤੈਨੂੰ।
ਉਹ
ਤੂੰ ਇਹ ਟੀਮ ਨੇ ਤੇਰਾ ਕਰ ਦੇਣਾ, ਫਿਰ ਫੇਰ ਉਹ ਸੂਜ ਰੋਕ ਲੈਣਾ ਢੀਨ ਨੇ।
ਨਹੀਂ ਚਾਰਜੂ
ਸੂਰਜ ਤਾਂ ਚਾਹੀਦੀ ਹੈ ਲੋਕੇਸ਼ਨ।
ਇੱਥੇ ਵੈਲਡ ਕਰਦੇ ਸੋਨੀ ਇਹਨੂੰ, ਐਂ ਐਂ ਕਰ
ਇੱਥੇ ਬੈਲਟ ਕਹਿੰਦਾ ਮੈਂ ਕਰ
ਪੰਗਾ ਤੈਨੂੰ ਸੂਰਜ ਦੇਵਤੇ ਦਾ।
ਇਹ ਇੱਥੇ ਕਰਾਂ,
ਆਏ ਹੋਣਾ
ਜੇ ਸੂਰ
ਆਹੋ, ਫਿਰ ਤਾਂ ਚਾਹੇ ਉੱਪਰ ਵੀ ਲੱਗ ਜਵੇ, ਇਹ ਇਹ ਆਏ ਲੱਗ ਜਵੇ, ਚਾਹੇ ਫਿਰ
ਹਾਂ ਜਿੱਥੇ ਮਰਜ਼ੀ
ਆਏ ਲਾ ਲੈਣਾ।
ਹਾਂ ਹੀ ਲਾ ਦੇ,
ਐਂ ਲਾ, ਐਂ ਲਾ
ਆਏ ਉੱਪਰ ਵੈਲਡਿੰਗ ਹੋ ਜਾਣੀ।
ਉੱਥੇ ਜਾ ਕੇ ਦੇਖ ਕੇ ਆਪਣਾ ਉਹ ਲਾ ਦੀ।
ਲਾ ਦੇ, ਉਰੇ ਲਾ ਦੇ।
ਹਾਂ ਇੱਥੇ ਕਰ ਬਸ ਠੀਕ
ਪਹਿਲਾਂ ਗਾਡਰ ਨੂੰ ਵੈਲਡਿੰਗ ਕਰ ਦਿੰਦੇ ਆ।
ਪਹਿਲਾਂ ਇਹਨੂੰ ਵੈਲਡ ਕਰ, ਗਾਡਰ ਨੂੰ ਬਾਅਦ ਚ ਕਰੀ।
ਆ, ਹੋ ਗਿਆ ਕੰਮ। ਇੱਥੇ ਗੱਲ ਆ, ਫਿਰ ਉੱਥੇ ਜਦੋਂ ਚੁੱਚ ਲਾ ਲਈ ਮੈਂ ਛੱਡ ਦੂੰਗਾ।
ਤੂੰ ਵੀ ਦੱਸ ਦੇ ਚਾਚੇ ਕੋਈ ਹੈ ਲਾਉਣੀ ਤਾਂ ਉਰੇ ਆਈ ਤਾਂ ਰੌਲਾ ਪੈਂਦਾ ਵੀ ਲਾਈਏ ਕਿੱਥੇ,
ਲਾਉਣੀ ਲਾਉਣੀ ਹੈ ਉਧਰ ਲਾਉਣੀ ਬਦਲਣੀ।
ਉਹਦੇ ਨਹੀਂ ਆਉਂਦੀ ਕਿ ਸੂਰਜ ਵੀ ਦੇਖਣਾ ਦੂਏ
ਸੂਰਜ ਦੇਖਣਾ ਪੈਂਦਾ ਚਾਰਜ ਹੋਣ ਵਾਸਤੇ।
ਇੱਥੇ ਲੋਟ ਆਊਗੀ ਆ ਖੁੰਝੇ ਤੇ।
ਖੂੰਜੇ ਚੋਂ ਵੀ ਡਰ ਲੱਗਦਾ ਉਧਰ ਤੇ ਨਿਆਣਿਆਂ ਤੇ ਕਈ ਵਾਰੀ।
ਔਰ ਮਾਰਿਆ ਡੰਡਾ ਫੁੱਲ ਭੰਗ ਨਹੀਂ ਹੋਣਾ। ਕਾਲੇ ਨੇ ਸਭ ਦਾ ਕਰ ਲਿਆ ਟਰੈਕਟਰ ਦਾ ਹੈ।
ਹਾਂ ਲੈ ਲਿਆ।
ਬੁਲਾਉਂਦਾ ਤਾਂ ਕਹਿੰਦਾ ਆ ਜਾ।
ਕਿਹੜਾ ਦੇਖਿਆ ਹੋਇਆ
ਜਿਹੜਾ ਅੱਠ ਸੌ ਪਚਵੰਜਾ ਆਇਆ ਤਾਂ ਉਦੋਂ ਉਰੇ।
ਆਹ ਗਾਲੇ ਨੀ
ਹੂੰ ਉੱਥੇ ਗੁਆਂਢੀ ਉਹ ਤੇ ਦੋਹੇ ਉਹ ਕਿਹੜੇ ਦੂਰ ਆ ਹੈ। ਹਾਂ, ਕੱਲ ਕਰ ਲਿਆ ਉਹਨਾਂ ਨੇ।
ਮੈਂ ਚੱਲਿਆ ਹੁਣ ਵੀ ਛੱਡਣ, ਮੈਂ ਕਿਹਾ ਨਹੀਂ ਫਿਰਦਾ ਹੁਣ।
ਹਾਂ ਬਾ ਫਿਰ ਲੈ ਕੇ ਚੱਲੇ ਹੋਣੇ ਜਾਂ ਫਿਰ।
ਜਾਂ ਹੋ ਜਾ ਤਿਆਰ ਜੇ ਜਾਣਾ ਤਾਂ ਵੀ।
ਹੂੰ ਕਿੱਧਰ ਘੁੰਮਿਆ ਆਇਆ?
ਉਹ ਕੁੜੀ ਦੇ ਪ੍ਰਿੰਟ ਚ ਕਢਾ ਕੇ ਲਿਆਇਆ ਤਾ ਕੱਲ, ਉਹ ਕਾਲਜੋਂ ਮੰਗੇ ਹੋਣੇ ਕੋਈ ਫਾਰਮ ਜੇ।
ਇਹ ਤਾਂ ਹੈ।
ਆਈ ਨਹੀਂ ਮੁੱਕਦੇ ਕੰਮ।
ਕੰਮ ਆ ਨਹੀਂ ਮੁੱਕਦਾ, ਅੱਧਾ ਘੰਟਾ ਹੋ ਗਿਆ ਤੇ ਗੌਰੂ ਪੈਂਦੇ ਨੂੰ ਵੀ ਲਾਈਏ ਕਿੱਧਰ ਨੂੰ। ਹੁਣ ਪਹਿਲਾਂ ਬੈਲਟ ਕਰ ਲਈ, ਹੁਣ ਉੱਪਰ ਜਾ ਕੇ ਪਤਾ ਨਹੀਂ ਕਿਆ ਬਣਨਾ ਉਹਦਾ।
ਮੈਂ ਹੁਣ ਇੱਥੇ ਰਹਿ ਜੂ ਫੜ ਬਾਈ।
ਗਰਮ ਪਾਸਾ ਨਾ ਫੜ ਲਵੇ ਉਹ।
ਹੁਣ ਇਹਨੂੰ ਚਾਹੇ ਨਾ ਟੇਢੀ ਕਰਦੀ ਆ ਉਹ ਡੱਬੀ ਬੈਲਟ 'ਚ ਐ ਐ ਹੋ ਜਵੇ, ਐ ਹੋ ਜਵੇ।
ਲਿਆ ਲਿਆ ਲਿਆ, ਬਸ
ਹਾਂ,
ਉਹਦੇ
ਠੀਕ ਹੈ, ਤੂੰ ਮੈਨੂੰ ਫੜਾ
ਆਪਣੇ ਹਿਸਾਬ ਨਾਲ ਸਿੱਧੀ ਕਰੀ ਬੈਲਟ।
ਹੱਥ ਤੇ ਲਾ ਲੈਣੇ ਆ ਜਾਂ ਇਹਨੂੰ ਪਾਣੀ ਜਾਂ ਠੰਡਾ ਕਰ ਦਵਾਂ। ਠੰਡੀ ਕਦੇ ਕਰਨੀ ਗਰਮ ਗਰਮ
ਬਸ ਠੀਕ ਆ ਉਰੇ।
ਕੀ ਹੈ?
ਹੈ।
ਅੰਦਰ ਨਹੀਂ ਜਾਣਾ ਜਾਣਾ ਚੱਲ ਅੰਦਰ ਨਹੀਂ ਜਾਣਾ ਹੈਗਾ।
ਠੀਕ ਹੈ, ਉਹ ਅੰਦਰ ਤਾਂ ਜਾਣਾ ਵੀ ਨਹੀਂ ਨਾ।
ਅੰਦਰ ਕਰਾਉਣਾ ਕਿਆ ਚਾਨਣੇ ਤੇ ਯਾਰ?
ਉਹ ਮਾਸੀ ਸਾਈ ਲੋਟ ਆਈ ਆ।
ਮੇਰੇ ਹਿਸਾਬ ਨਾਲ ਤਾਂ ਇਹ-
ਹੁਣ ਤੂੰ ਨਾ ਕਹਿ ਜਿਹੜਾ ਮੈਨੂੰ ਕਹਿੰਦਾ ਤਾਂ ਇੰਜੀਨੀਅਰ ਸਾਹਿਬ।
ਇਹ ਨਹੀਂ ਜ਼ਿਆਦਾ ਉੱਚੀ ਹੋ ਗਈ।
ਠੀਕ ਹੈ ਯਾਰ ਹੁਣ
ਉਹ ਯਾਰ ਚੰਨ ਤੁਹਾਡੇ ਨੂੰ ਹੋਣਾ। ਠੀਕ
ਲਾ ਲਾ ਟਾਂਕਾ ਲਾ, ਛੇਤੀ ਕਰ।
ਜੇ ਹੁਣ ਚੱਲੀ ਨਹੀਂ ਗਾ, ਹੁਣ ਉਰੇ ਕਰ ਲਾ ਤੂੰ, ਇਹਦਾ ਦੂਸਰੇ ਨੇ ਕਰ ਲਿਆ
ਉਹ ਥੱਲੇ ਲਾ ਲਾ, ਇਹਦੇ ਥੱਲੇ, ਇਹਦੇ ਥੱਲੇ ਲਾ ਲਾ, ਦੂਏ ਗਾਡਰ ਦੇ ਥੱਲੇ ਲਾ, ਗਾਡਰ ਦੇ। ਹਾਂ ਹਾਂ ਗਾਡਰ ਦੇ ਥੱਲੇ ਲਾ ਦੇ।
ਤੇ ਇੱਥੇ
ਹਾਂ ਇੱਥੇ ਬਸ, ਹਾਂ ਇਹ ਸਿਰੇ ਲਾ ਲਾ ਬਸ।
ਇਹ ਲੈ
ਟੇਢਾ ਕਰ ਲਾ ਮਾੜਾ ਜਿਹਾ ਉਹਨੂੰ, ਟੇਢਾ ਕਰ ਲਾ ਹੋਰ।
ਇੱਧਰ ਨੂੰ ਮੂਹਰੇ ਨੂੰ। ਠੀਕ ਹੈ ਯਾਰ ਹੁਣ
ਹਾਂ
ਠੀਕ ਆ ਉਰੇ
ਮਾਰ ਮਾਰ ਉਹ ਨਹੀਂ
ਦੇਖ ਬੰਬੇ,
ਦੇਖ ਤਾਂ।
ਉੱਚੀ ਹੋ ਗਈ, ਉੱਚੀ ਹੈ, ਥੱਲੇ ਤਾਂ ਜਿਹੜਾ ਨਹੀਂ।
ਬਸ ਠੀਕ ਹੈ, ਠੀਕ ਹੈ, ਲਾ ਦੇ ਯਾਰ। ਹੈ ਉਹ ਠੀਕ ਹੈ ਯਾਰ ਹੁਣ
ਮੈਂ ਤਾਂ
ਕਿਆ ਗੱਲ ਦੱਸ ਕੇ
ਦੱਸ ਕਿਆ ਕਰਨਾ ਹੁਣ?
ਮੇਰੇ ਕਿਉਂ ਗਈ ਜਾਂਦੇ ਨੇ, ਦੱਸ ਕਹਿੰਦਾ ਕੀ ਕਰਨਾ।
ਬਸ ਠੀਕ ਹੈ ਹੁਣ ਸੂਰਜ ਅੰਦਰ ਤਾਂ ਫੇਰ ਵੀ ਜਾਣਾ ਨਹੀਂ ਆਉਣਾ ਇਹਦਾ।
ਹੁਣ ਤਾਂ ਲਾਤਾ ਸੋਨੀ ਨੇ।
ਬਸ ਠੀਕ ਆ।
ਵਾ ਠੀਕ ਆ।
ਮੈਂ ਤਾਂ ਦੱਸ ਦੇ ਨਿਕਲ ਹੱਥ, ਮੇਰੇ ਤਾਂ ਅੱਗ ਅੱਗ ਲੱਗ ਗਈ ਹੱਥ ਨੂੰ।
ਹੁਣ ਪਹਿਲੇ ਗਰਮ ਦਾ
ਗਰਮ ਤਾਂ ਉਰਲੇ ਪਾਸੇ ਆ ਉਹ।
ਸੋਨੀ ਆ ਵੀ ਪਾਈਪ ਵੱਢਦੀ ਬਰਾਬਰ ਤੇ ਟੀਮ ਦੇ।
ਹੂੰ ਕਿਹੜਾ
ਉਹ ਜਿਹੜਾ ਅਰਥ ਜਿਹਾ ਫਸਾਇਆ ਹੋਇਆ।
ਬੜਾ ਉਹ?
ਹਾਂ, ਥੋੜਾ ਜਿਹਾ ਬੜਾ।
ਓਏ
ਹਾਂ,
ਤਾਂ ਕਿਆ ਰਹਿ ਜਾਣਗੇ।
ਹਟ ਜਾ ਤੂੰ,
ਰਹਿਣ ਦੇ, ਵੱਢ ਦੇ, ਕਿਆ ਕਰਾਉਣਾ ਤੈਂ।
ਮੇਰੀ ਗੱਲ ਸੁਣ ਲਾ, ਰਹਿਣ ਦੇ ਉਹਨੂੰ।
ਉਹ ਨਹੀਂ, ਵੱਢ ਦੇ
ਆਹ ਕਿਆ ਪਤਾ ਗੇਟ ਸੀ ਉਹ ਢਕਣਾ ਪੈ ਜਵੇ।
ਵੱਢ ਦੇ ਵੱਢ ਦੇ
ਵੱਢ ਦਾ ਉਹਨੇ ਇੱਕ ਮਿੰਟ ਲਾਉਣਾ ਗ੍ਰਾਈਂਡਰ ਗੱਲ।
ਵੱਢ ਦੇ।
ਲਓ ਠੀਕ ਆ।
ਹੁਣ ਇਹਦਾ ਬਟਨ ਬਟਨ ਦਾ ਨਹੀਂ ਛੇੜਿਆ ਵਾ ਕੋਈ।
ਉਹ ਨਹੀਂ ਛੱਡਿਆ, ਪਰ ਲਾਲ ਲਾਈਟ ਹੈਗੀ ਆ।
ਗਲ ਪਵੇ ਨਾ ਆ ਦੇ ਆ ਗਏ
ਆ ਗਏ ਇੱਧਰ ਸ਼ਿਕਾਰੀ ਆ ਦੇਖ, ਇਹਨੂੰ ਇਹ ਲਿਆ ਡੰਡਾ।
ਭੰਨਣੇ ਵਾਲੇ।
ਲਾਲ ਉੱਤੇ ਤਾਂ ਭਾਂਦੇ ਨਹੀਂ ਦਿੰਦੇ, ਕੰਧ ਬੁਲਾਉਣ ਲੱਗੇ ਦੇਖਿਆ ਉੱਥੇ ਤਾਂ ਭਾਂਦੇ ਨਹੀਂ।
ਉਹ ਲਾਈਟੇ ਦੇਖਣ ਆਈ, ਉਹ ਵੀ ਕਿਆ ਫਿੱਟ ਕਰਤਾ।
ਉਹ ਕਹਿੰਦਾ ਖਰਾਬ ਹੋ ਗਈ ਫੇਰ ਲਾ ਦੂੰਗੇ।
ਹੈ ਇੱਧਰ
ਉਹਨੂੰ ਖੋਲਣ ਦਾ ਕੋਈ ਜਗ੍ਹਾ ਨਹੀਂ ਛੱਡੀ, ਸਾਰੀ ਤਾਂ ਵੈਲਡ ਕਰਾਤੀ
ਕਿਆ ਦੇ ਉੱਪਰ ਨਾਟ ਆ ਉਹਨੂੰ, ਉਹ ਪੈਪ ਮੈਂ ਲਾਇਆ ਵਿਆ ਉਹਨੂੰ, ਉਹ ਨਾਲ ਪੈਪ ਨਹੀਂ ਲਾਇਆ ਉਹਨੇ।
ਹਾਂ,
ਪੈਪ ਦੇ। ਅੱਛਾ ਮੈਂ ਕਿਹਾ ਕਿਤੇ ਉਹ
ਹਾਂ, ਉਹ ਪੈਪ ਮੈਂ ਧਿਆਨ ਤੇ ਲਵਾ ਕੇ ਲਿਆਇਆ ਤਾ ਉਹਨੂੰ।
ਵਿੱਚ ਟਾਈਟ ਹੁੰਦੀ ਆ, ਵਿੱਚ ਟਾਈਟ ਹੁੰਦੀ ਆ।
ਮੈਂ ਕਿਹਾ ਤੇ ਉਹ ਵੀ ਵੈਲਡ ਕਰਤੀ।
ਨਾ ਇਹ ਥੋੜੋ ਅਸੀਂ ਕੱਚੇ ਖਿਲਾੜੀ ਥੋੜੋ ਹੈ।
ਲਾਈਟ ਲੱਗੀ ਬਹੁਤ ਲੋਟ ਆ।
ਲੱਗੀ ਲੋਟਾ, ਬਸ ਚਾਨਣੇ ਤਾਂ ਥੋੜਾ ਦਿੱਕਤ ਹੋਣੀ, ਲੱਗ ਜਾਣਾ ਪਤਾ ਸ਼ਾਮ ਨੂੰ।
ਉਹ ਲੱਗ ਜਾਣਾ ਅੱਧਾ ਸਹੀ ਚੱਲੀ ਜਾਣਾ ਯਾਰ ਚਾਨਣਾ ਹੁਣ ਕਿਤੇ ਉਹ ਹੈ।
ਉਹਦਾ ਕਬਜ਼ਾ ਚਾਹੀਦਾ
ਹੈਲੋ, ਕੱਲ ਉਹਨੂੰ ਬੁਲਾ ਕੇ ਪੱਖਾ ਵੀ ਸਰਵਾ ਲੈ ਬਲਾ ਉਹੀ ਬੁਲਾ ਲੰਬਰ ਅੰਦਰ
ਸਰਵਾਉਂਦਾ ਕੱਲ ਨੂੰ।
ਲੈ ਖੋਲ ਹੋਇਆ ਗਿਆ ਉਹਨੂੰ ਦੱਸ।
ਹੈਗਾ ਲਿਆ। ਉਹ ਖਬਰੇ ਕਿਆ ਹੋਇਆ ਸਾਲੇ ਨੂੰ ਹੁਣ ਸਾਲੇ ਖਰ ਸੁੱਲੇ ਖਰਾਬ ਹੋ ਗਿਆ।
ਸੈੱਲ ਪੈਣਾ ਹੋਣਾ, ਹੋਰ ਕਿਆ ਉਹਦਾ।
ਸੈੱਲ ਤਾਂ ਲਿਆ ਪਾ ਦਿੰਦੇ ਉਹਨੂੰ ਗਿਆ
ਹਾਂ ਖਰਾਬ ਹੈਗਾ ਯਾਰ
ਜਿੱਥੇ ਉਹਦੀ ਤਾਰ ਖੁੱਲੀ ਹੋਊਗੀ ਜੁਗਾੜ ਉਹ
ਹੈ।
ਉਹ ਯਾਰ, ਉਹਨੂੰ ਪੈਸੇ ਦਿੱਤੇ ਜਾਂ ਸੈੱਟ ਕਰਾ ਹੁਣ ਕਰਕੇ ਜਾਊਗਾ।
ਆਓ ਠੀਕ ਆ।
ਉਹ ਤਾਂ ਚੱਲੇ ਹੀ ਸਾਲਾ ਪੰਜ
ਦੇਖੀ ਦੇਖੀ ਮਿਸਤਰੀ
ਪੰਜ ਹੀ ਨਹੀਂ ਚੱਲਿਆ ਉਹ ਸਰਵਾ ਕੇ। ਆਦਾ ਕੂਲਰ ਚੱਲਦਾ ਬਸ।
ਚਾ ਕੋਈ ਨਹੀਂ, ਹੁਣ ਬਣੂਗੀ ਕਦ ਕਿ ਇਹ
ਤੂੰ ਵੀ ਡੁੱਬਣੇ ਦਾ ਇੰਤਜ਼ਾਰ ਕਰਨਾ ਪੈਣਾ। ਤਾਂ ਬਣੂਗੀ, ਤਾਂ ਬਣੂਗੀ।
ਤਾਂ ਬਣੂ ਫੇਰ ਪਤਾ ਲੱਗੂ ਵੀ ਚੱਲਣਾ ਕਿੱਧਰ ਨੂੰ ਜਾਂਦਾ।
ਹਾਂ,
ਚੱਲ ਚੱਲੀਏ ਵਰਿੰਦਰ ਆਪਾਂ ਵੀ ਉਹਦੀਆਂ ਵੱਢ ਲਈਆਂ ਜੇ ਕਰ ਲਈਆਂ ਸਵੇਰੇ ਆ ਵੜਦੇ ਪੈਪ ਜਾਣਗੇ
ਜਾਓ ਬਾਈ
ਵੰਡ ਲਾ ਲਾ ਸਵੇਰੇ ਦੇਂਗੇ ਕਿਸਾਨ ਨੂੰ ਜੇ
ਵੜਦੇ
ਕਾਲੂ ਲਾ ਲਈ ਵੜਦੇ ਪੈਪ ਆ
ਵੰਡ ਲੈ ਸਵੇਰੇ ਤੋਂ ਵੰਡ
ਆ ਠੀਕ ਆ, ਵੜਦੇ ਪੈਪ।
ਲੈਣ ਕਾਹਨੂੰ ਅੰਦਾਜ਼ੇ ਗੱਲ ਮਾਰ ਲੱਗਿਆ। ਦਸ ਮਿੰਟ ਤੱਕ ਦੇਖੀ ਸੋਨੀ ਪਛਾਣ ਨਹੀਂ ਹੋਣਾ। ਓ ਸੋਨੀ ਪਛਾਣ ਨਹੀਂ ਹੋਣਾ ਦਸ ਮਿੰਟ ਤੱਕ। ਜਿੰਨੇ ਨੂੰ ਤਿੰਨੇ ਪੈਪ ਵੱਢਣੇ ਆ,
ਥੋੜੀ ਕਰ ਲੈਣ ਕਿਤੇ
ਸਾਰੀ ਚਿੱਟੀ ਚਿੱਟਾ ਕਰ ਦੇਣਾ ਇਹਨੇ। ਉਹ ਦੇਖ ਵੱਢਣਾ ਵੀ ਦੋ ਵਾਰੀ ਇੱਕ ਪੈਪ
ਮੈਂ। ਹਾਂ ਹਾਂ, ਤੀਨ ਜੋਗਾ ਵੱਢਣਾ ਨਾ
ਆ, ਇੰਨਾ ਕੁ ਗੈਪ ਦੇਣਾ ਪੈਂਦਾ ਦੋ ਇੱਕ ਇੰਚ ਦਾ, ਤਾਂ ਹੀ ਫਸੂਗਾ, ਨਹੀਂ ਤਾਂ ਇੱਕ ਨਾ ਫਸਣਾ ਨਹੀਂ ਨੇ, ਟਾਈਟ ਬਹੁਤ ਹੋ ਜਾਣਾ। ਪਰ ਕੰਮ ਹੈ ਲੋਟ ਆ, ਜਮਾ ਹੀ ਪਾਣੀ ਲੀਕ ਨਹੀਂ ਕਰਦਾ ਮੇਰੇ।
ਆਹੋ
ਇੱਕ ਨਹੀਂ ਪਾਇਆ ਵਾ ਇਹਨੇ, ਕਾਹਦਾ ਰੌਲਾ ਪਾਇਆ ਹੁਣ?
ਟੀਨ ਦਾ
ਰੌਲਾ ਪਿਆ ਗਿਆ
ਗਏ ਕੌਣ ਤੇ ਲੈਣ ਲੈਣ ਅਸੀਂ ਕੌਣ?
ਲੈਣ ਦਾ ਅਸੀਂ ਗਏ ਤੇ ਮੈਂ ਰਾਜਾ
ਅੱਛਾ ਫੇਰ
ਫੇਰ ਕਿ ਇਹਨਾਂ ਨੂੰ ਕਿਹਾ ਵੀ ਟੀਨਾ ਦੱਸੋ ਸਾਨੂੰ ਕਿੰਨੀ ਹੈ, ਵੀ ਉਨੀ ਜਗ੍ਹਾ ਕਵਰ ਕਰਨੀ ਨੇ।
ਹਾਂ
ਇਹ ਜਿਹਨੇ ਮਿਲਦੇ ਉਹਨੇ ਲੈ।
ਕਹਿੰਦੇ ਪੰਦਰਾਂ, ਜਿਹੜੀ ਅੱਧੀ ਦੀ ਉਗਣੀ ਹੋਣੀ ਉਹ ਕੰਧ ਕਿੰਨੀ ਉੱਧਰ ਘਟ ਗਈ ਇੱਕ, ਉਹ ਵੀ ਅੱਧੀ ਉਹ ਵੱਡੀ ਹੈ।
ਅੱਛਾ ਉਹ ਘਟ ਗਈ ਉਧਰ। ਹੁਣ ਤੁਸੀਂ ਲਾਈਟ ਦਾ ਇੰਤਜ਼ਾਰ ਕਰਦੇ ਵੀ ਕੱਪ ਬਣੂ।
ਹਾਂ ਦੇਖਦੇ ਆ ਹੁਣ ਮਾਂ ਗੋਲਾ ਮਾਰ ਗਿਆ, ਮੈਂ ਨਿਗਾਹ ਕੱਢ ਕੇ ਰੱਖੀ ਵਿੱਚੀ ਤੇ
ਬੋਲੇ ਤੇ ਕੱਪੜਾ ਪਾਇਆ ਨਾ ਹੁਣ ਵਲ ਪੈਣਾ ਲਾ ਹੱਦ ਆ।
ਹਾਂ, ਔਰ ਰਜਾਈ ਪਾ ਦੇ ਉਹਦੇ ਪਈ।
ਓ
ਇਹਦਾ ਭਖਾਰਾ ਆਉਣਾ ਜਦੋਂ।
ਜਦੇ ਵਲ ਪੈਣਾ ਜਾਂ ਹਨੇਰਾ ਆਉਣਾ ਉਹਨੂੰ। ਸੋਨੀ ਕਿੱਧਰ ਭੱਜ ਗਿਆ ਹੁਣ?
ਤਿਆਰੀ ਉੱਧਰ ਹੈ, ਪੁੰਨਾ ਹੈ ਬਕਾਇਦਾ
ਆ ਕੂਲਰ ਇੱਧਰ ਨੂੰ ਘੁਮਾ ਲਾ ਬੋਲੇ ਨੂੰ ਕਹਿ ਹਵਾ ਆਈ ਜਾਊ।
ਠੀਕ ਹੈ, ਹਵਾ ਆਉਣੀ ਉਹਦੀ ਐਡਾ ਨਹੀਂ ਹੈਗਾ ਤਰੱਕੀ ਵਾਲਾ ਕੂਲਰ, ਉਹ ਉੱਥੇ ਆ, ਉਹ ਮੰਜੇ ਕੋਲੇ ਹਵਾ ਆਉਂਦੀ ਉਹਦੀ।
ਲੈ ਨਹੀਂ ਯਾਰ ਇੰਨੀ ਤਾਂ ਹਵਾ ਮਾਰਦਾ ਉਹ।
ਨਾ ਨਾ ਉੱਥੇ ਹੀ ਆਉਣੀ ਬਸ
ਹਾਂ ਚੱਲ
ਹਵਾ ਮਾਰਦਾ ਜਿਹੜਾ ਅਸੀਂ ਕੱਲੀ ਮੋਟਰ ਲਾਈ ਵੀ ਆ ਕੂਲਰ ਦੀ, ਥੋੜੀ ਚਾਰੇ ਪਾਸੇ ਖੁੱਲੀ ਪੈਂਦੀ ਆ ਬਾਹਰ ਨੂੰ, ਉਹ ਥੋੜਾ ਫਰਾਟੇ ਮਾਰਦਾ ਦੇਖ ਲਾ ਤੂੰ।
ਉਹ ਤਾਂ ਫਿਰ ਬਹੁਤ ਜ਼ਿਆਦਾ ਡੰਗਰਾਂ ਨੂੰ ਲਾਈ ਵੀ ਆ,
ਨਾ ਨਾ ਘਰਾਂ ਹੀ ਰੱਖਿਆ ਹੋਇਆ ਤਾਂ ਉਹਲੇ ਪਾਸੇ, ਇਧਰ ਪਤਾ ਨਹੀਂ ਖੜੇ ਨੂੰ ਕਿਆ ਹੋਇਆ, ਬਾਹਰ ਸਾਰੇ ਟੁੱਟ ਗਏ
ਜ਼ਿਆਦਾ ਹਵਾ ਦਾ ਜ਼ਿਆਦਾ ਜ਼ੋਰ ਲੱਗ ਗਿਆ,
ਸਾਰੇ, ਉਹ ਖੁੰਡ ਗਏ ਥੋੜੇ ਖੜ ਖੜ।
ਅੱਛਾ,
ਹਾਂ ਲਿਆਏ ਤੇ ਪਾਏ ਨਹੀਂ, ਮੈਂ ਆਮ ਦੇਖੂਗੇ ਹੁਣ
ਜ਼ਿਆਦਾ ਜ਼ੋਰ ਲੱਗ ਗਿਆ ਉਹਦਾ।
ਪਲਾਸਟਿਕ ਦੇ
ਹਾਂ ਚਲੋ ਠੀਕ।
ਪਲਾਸਟਰ ਦੇ ਦੇ
ਅੱਜ ਬੋਲਾ ਦੁਖੀ ਕਰਿਆ ਪਿਆ, ਅੱਜ ਕਿਸੇ ਪਾਸੇ ਤੇ ਵਿਚਾਰੇ ਨੂੰ ਪੈਗ ਨਹੀਂ ਮਿਲਿਆ, ਪੈਗ ਨਹੀਂ ਮਿਲਿਆ ਅੱਜ।
ਹੈ। ਉਹ ਮੇਰੀ ਗੱਲ ਇਹਨੂੰ ਮੈਂ ਕਹਿੰਦਾ ਪੈਸੇ ਲੈ ਜਾ ਯਾਰ, ਹੋਰ ਦੱਸ ਮੈਂ ਕਹਾ ਕਹਿੰਦਾ
ਹੋਰ ਕੋਈ ਗੱਲ ਦੱਸ ਇਹਨੂੰ ਕੋਈ।
ਹੋਰ।
ਇਹਨੂੰ ਮੈਂ ਹੋਰ ਦੱਸੀ ਇੱਕ ਸਕੀਮ ਆ।
ਹਾਂ।
ਮੈਂ ਕਿਹਾ ਜੇ ਠੇਕੇ 'ਤੇ ਜਾਣਾ ਹੁੰਦਾ ਏ, ਘਰ ਵਾਲੀ ਨੇ ਕਿਹੜਾ ਤੈਨੂੰ ਦੇਖਣਾ ਹੈ?
ਹਾਂ।
ਕਹਿੰਦੇ ਭਾਈ ਮੀਂਹ ਪੈਂਦਾ, ਬਾਰਿਸ਼ ਨਹੀਂ ਹੋ ਗਿਆ, ਜੇ ਵਿਹਲਾ ਬੈਠਾ ਮੈਂ।
ਹੂੰ।
ਇਹਨੂੰ ਠੀਕ ਹੈ ਕਿਹੜਾ?
हाँ जी, हाँ जी।
ਐਸੇ ਕਰ ਦੋ ਚਾਰ ਦਿਹਾੜੀ ਘੱਟ ਦੱਸ ਦੇਗਾ ਜੇ ਪੀਣਾ ਖਾਣਾ ਹੁੰਦਾ ਹੈ। ਇੱਕੜ ਹੀ ਮਰ ਜਾਣਾ, ਨਹੀਂ ਉਹਦਾ ਕੁਛ ਨਹੀਂ ਹੈਗਾ।
ਉੱਥੇ ਤਾਂ ਜਵਾਬ ਪੂਰਾ ਦੇਣਾ ਪੈਣਾ ਵੀ ਕਿੱਥੇ ਗਈ ਦਿਹਾੜੀ।
ਉਹ ਕਹਿੰਦਾ ਮੀਂਹ ਦੇਖਦੀ ਪੈਂਦਾ ਇੱਥੇ ਤਾਂ ਸੈਂਸਰ ਲਾਇਆ ਵਾ ਇਹਦੇ ਚ।
ਦਿਹਾੜੀ ਤੇ ਪੈਂਤੀ ਦਾ ਫੋਨ ਆਉਂਦਾ, ਜਦੋਂ ਦਾ ਪਤਾ ਲੱਗ ਜਾਂਦਾ ਕਿੱਥੇ ਆ।
ਪਿਆ ਹੋਵੇ ਕਹਿੰਦੇ ਵਿਹਲਾ ਹੈ।
ਜੇ ਤਾਂ ਚੱਕੀ ਗਿਆ ਫਿਰ ਤਾਂ ਵਿਹਲਾ, ਜੇ ਨਹੀਂ ਚੱਕਿਆ ਫਿਰ ਉਹਨਾਂ ਕਹਿਣਾ ਕੰਮ ਪਰ ਆ।
ਬੈਠਾ ਤਾਂ ਆਇਆ ਜਿਹੜਾ ਸਾਲਾ ਸੈਂਸਰ ਲਾਇਆ ਬੰਦਾ ਉਹਨੇ।
ਪੰਜਾਹ ਫੋਨ ਕਰਦੀ ਉਹ ਦਿਹਾੜੀ ਦੇ ਨੂੰ।
ਪਿਆ ਕਰੀ ਜਾਵੇ, ਕਹ ਵਿਹਲਾ ਬੈਠਾ ਪਿਆ ਹੈ ਆਰਾਮ ਨਾਲ, ਫੋਨ ਤੇ ਜਦੋਂ ਚੱਕ ਲੈਂਦਾ ਕਹ ਵਿਹਲਾ ਬਸ, ਉਹ ਕਹ ਦੇਖਦੀ ਨੀ ਕਿੱਥੇ ਹੈ।
ਜਵਾਬ ਤਾਂ ਦੇਣਾ ਪੈਣਾ ਦਿਹਾੜੀ ਦਾ। ਤੂੰ ਕਹਿੰਦਾ ਪੈਗ ਲਾ ਲਾ, ਅੱਜ ਹੀ ਦਾ ਹੀਲਾ ਨਹੀਂ ਬਣਿਆ ਕਿਸੇ ਪਾਸੇ ਤੇ ਵੀ। ਔਖਾ ਬਹੁਤ ਅੱਜ ਬੋਲਾ ਆ। ਇੰਨੀ ਨਾ ਪੀਏ ਕਰ। ਅੱਛਿਆ।
ਉਹ ਬਿਹਾਰ ਮਾ ਦਾਰੂ ਮਿਲਤਾ ਬਿਹਾਰ ਮੇ?
ਮਿਲਦੀ ਉਹ ਨਹੀਂ।
ਮਿਲਤਾ ਨਹੀਂ।
ਮਿਲਦੀ ਨਹੀਂ ਉੱਥੇ।
ਨਹੀਂ ਮਿਲਦੀ।
ਬੰਦ ਆ ਉੱਥੇ ਤਾਂ।
ਬੰਦ ਹੈ ਤਾਂ ਉੱਥੇ ਦੇਖ ਵੀ ਕਿਆ ਬਣੂਗਾ ਤੇ ਜਾ ਕੇ।
ਉਰੇ ਪੀ ਪੀ ਕੇ ਮਰਨਾ, ਉੱਥੇ ਜਾ ਕੇ ਮਿਲਦੀ ਨਹੀਂ।
ਹਰਿਆਣੇ ਜੀ ਪਹਿਲਾਂ ਬੰਦ ਕਰਤੀ ਸੀ, ਫਿਰ ਚੱਲ।
ਉੱਥੇ ਨਹੀਂ ਮਿਲਦੀ, ਮਹਿੰਗੀ ਮਿਲਦੀ ਹੋਊਗੀ, ਮਿਲਦੀ ਹੋਊਗੀ ਬਿਹਾਰ ਮਾ ਵੀ।
ਬਿਹਾਰ ਵਿੱਚ ਚੋਰੀ ਮਿਲਣੀ ਆ ਯਾਰ।
ਬਲੈਕ ਹੈ ਯਾਰ।
ਬਲੈਕ ਕਹਿੰਦਾ ਸੌ ਵਾਲੀ ਬੋਤਲ ਪੰਜ ਪੰਜ ਸੌ ਦੀ ਆ।
ਉਹ ਮਿਲਣੀ ਫਿਰ ਉਹ ਬੰਦ ਨਹੀਂ ਚੀਜ਼ ਕੋਈ ਹੁੰਦੀ ਹੈਗੀ ਜੇ ਕਹੇ।
ਬੰਦ ਥੋੜੋ ਹੋਏ ਕਰਦੀ ਕੋਈ।
वहाँ फर हो जाता है, छोड़ता नहीं, उसको सोह लेता है।
ਪਰ ਉੱਥੇ ਜਾ ਕੇ ਬਣੂਗਾ ਕਿਆ ਤੇਰਾ, ਜਦ ਤਿੰਨ ਮਹੀਨੇ ਰਹਿਣਾ ਤਾਂ ਉੱਥੇ?
वहाँ तो यानी बच्चे पीछे लगा रहता है, वहाँ पीने नहीं होता है।
ਬਸ ਫੇ ਘਟਾ, ਹੁਣ ਤਾਂ ਜਾਣਾ ਹੈ, ਹੁਣ ਘਟਾ ਇਹਨੂੰ।
ਉਰੀ ਕੋਟਾ ਪੂਰਾ ਕਰਕੇ ਜਾਣਾ ਇਹਨੇ। ਉਰੀ ਕੋਟਾ ਪੂਰਾ ਕਰਕੇ ਜਾਊ, ਇੱਥੇ ਤੇ ਦੇਖੀ ਉੱਥੇ ਜਾ ਕੇ ਮਾੜਾ ਹੋ ਜਾਣਾ ਇਹਨੇ। ਉਰੇ ਆ ਕੇ ਫੇਰ ਰੋਟੀ ਪੰਜਾਬ ਦੀ ਖਾ ਕੇ ਫੇਰ ਤਗੜਾ ਹੋਣਾ।
ਫਰਕ ਬਹੁਤ ਹੈ।
ਫਰਕ ਇਹ ਆ ਯਾਰ।
ਦੇਖੀ ਨਹੀਂ ਕਿ ਇਹਦੇ ਪਰ ਜਾਂਦੇ ਲੈ ਕੇ।
ਹੁਣ ਇਹ ਤੇਰੇ ਸਾਹਮਣੇ ਆ, ਦੇਖ ਲਈ ਨਾ। ਹੁਣ ਜਾਣਾ ਅਗਲੇ ਮਹੀਨੇ, ਮਹੀਨਾ ਨਹੀਂ ਰਹਿਣਾ ਇਹਨੇ ਉੱਥੇ। ਖਾਣਾ ਕਿਤੇ ਸੌਖਾ, ਫਰੀ ਦਾ ਵਿਹਲਾ ਬੈਠਣਾ ਪੈਣਾ।
ਕੰਮ ਬਥੇਰਾ ਕਰਦੇ, ਮਿਹਨਤ ਕਰਦੇ, ਖਾਂਦੇ ਵੀ।
ਹੂੰ ਚੱਲ ਅੱਜ ਸੋਫੀ ਰਹਿ ਲੈ ਇੱਕ ਦਿਨ। ਮੈਨੂੰ ਲੱਗਦੀ ਕਿਸੇ ਦਿਨ ਤਾਂ ਸੋਫੀ ਰਿਹਾ ਨਹੀਂ ਹੋਣਾ ਜਿੱਦਣ ਦਾ ਆਇਆ ਉਰੇ।
ਰਾਮ ਰਾਮ ਕਰ, ਮੇਰੇ ਪਤਾ ਰਿਹਾ ਹੀ ਨਹੀਂ ਇਹ।
ਹੈ।
ਮੈਂ ਤਾਂ ਪਤਾ ਨਹੀਂ ਜੇ ਦਿਹਾੜੀ ਵੀ ਹੋਰ ਜਾਂਦਾ ਮੈਂ ਦੇ ਹੁਣ ਅੱਜ ਮੇਰੇ ਭਾਈ ਹੈ ਨਹੀਂ, ਮੈਂ ਹੁਣ ਮੈਂ ਇਹਨੂੰ ਕਹਿੰਦਾ ਪੈਸੇ ਲੈ ਜਾ ਭਾਈ।
ਅੱਜ ਵੀ ਤੇਰੇ ਕੋਲੇ ਆ। ਇਹਦਾ ਵੀ ਗਲਤ ਗੱਲ ਹੈ ਤੇਰੇ ਵਾਲਾ ਕੰਮ।
ਵਾਹ, ਕੋਈ ਬਾਤ ਨਹੀਂ, ਕੋਈ ਬਾਤ ਨਹੀਂ, ਚੱਲ ਠੀਕ ਆ।
ਉਹਦਾ ਅਮਲੀਆ ਮੈਂ ਤਾਂ ਲਾ ਕੇ ਹੁਣ ਤੂੰ ਅੱਜ ਉਹ ਕਰ।
ਹਾਂ।
ਮੈਂ ਇਹਨੂੰ ਕਹਿੰਦਾ ਵੀ ਬਿਹਾਰ ਨੂੰ ਜਾਣਾ, ਹੁਣ ਘਟਾ ਲਾ ਮਾੜੀ ਜਿਹੀ।
ਮੈਂ ਤਾਂ ਕਹਿੰਦਾ ਪੀਵੇ ਹੀ ਨਾ ਹੋਇਆ ਕਦੇ ਦੋ ਦੋ ਚਾਰ ਦਿਨ ਬਾਅਦ ਪੀ ਲਾ ਆਪਣੀ।
ਮੈਂ ਕਹਿੰਦਾ ਪੀਵੇ ਨਾ।
ਇਹ ਤਾਂ ਸਾਲਾ ਰੋਜ਼ ਦਾ ਹੀ ਤੁਰ ਪਿਆ ਤਾਂ।
ਹੋਰ।
ਇਹ ਤਾਂ ਗਿ- ਜਿਹੜੇ ਘਰ ਕਦੇ ਨਹੀਂ ਵੀ ਦਾਰੂ ਪੀ- ਜਾਂਦੀ, ਉੱਥੇ ਵੀ ਮੈਨੂੰ ਵੀ ਕਹਿ ਸਕਦਾ ਜੀ ਦਾਰੂ। ਮੈਂ ਕਿਹਾ ਕਟਾਈ ਹੋਈ ਉਹਨੇ, ਪੈਸੇ ਲੈ ਜਾ, ਜਿੱਥੇ ਜਾ ਕੇ ਪੀਣੀ ਪੀ ਲਾ ਆਪਣੀ।
ਇੱਧਰ ਵੀ ਪੁੱਛਦਾ ਤਾਂ ਗੱਲ, ਕਹਿੰਦਾ ਪੀਂਦੇ ਤੁਸੀਂ?
ਚਾਚੇ ਨੂੰ ਕਹਿੰਦਾ।
ਹਾਂ।
ਆਪੇ ਜੇ ਪੀਂਦੇ ਹੀ ਨਹੀਂ।
ਜਦੋਂ ਮੈਂ ਕਹਿੰਦਾ ਪੈਸਾ ਕਰ, ਮੈਂ ਕਿਹਾ ਹੁਣ ਦੇ ਜਾ ਬਾਈ।
ਪੀਂਦਾ ਤਾਂ ਮੈਂ ਵੀ ਨਹੀਂ।
ਕੱਲ ਤੇਰੇ ਕੋਲ ਦਿਹਾੜੀ ਭਰਾਉਣਾ ਤਾਂ ਹਵਾ ਦੇ ਲੱਗੀ ਨਹੀਂ ਖਰਾਬ ਹੋਈ ਪਈ ਹੈ। ਚੱਲ।
ਵੀ ਹੈ ਨਹੀਂ ਕੋਈ ਬਾਈ।
ਨਾ ਪੀਂਦੇ ਨਹੀਂ ਚਾਚੇ ਜ਼ਿਆਦਾ। ਚਲੋ ਠੀਕ ਆ ਜੀ ਫਿਰ।